ਬਠਿੰਡਾ ਮਾਨਸਾ ਰੋਡ ਤੇ ਬਣੇ ਟੋਲ ਪਲਾਜ਼ੇ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਪਿਛਲੇ ਸਾਲ ਬੰਦ ਕਰਾ ਦਿੱਤਾ ਗਿਆ ਸੀ। ਇਹ ਰਸਤਾ ਬਹੁਤ ਜ਼ਿਆਦਾ ਤੰਗ ਸੀ। ਇਹ ਟੋਲ ਪਲਾਜ਼ਾ ਘੁੰਮਣ ਕਲਾਂ ਪਿੰਡ ਦੇ ਨਜ਼ਦੀਕ ਬਣਿਆ ਹੋਇਆ। ਰਸਤੇ ਵਿੱਚ ਲੰਘਣ ਦੇ ਵਿੱਚ ਲੋਕਾਂ ਨੂੰ ਦਿੱਕਤ ਆ ਰਹੀ ਸੀ। ਆਹ ਵੇਖੋ, ਇੱਕ ਪੰਜਾਬ ਪੁਲਿਸ ਦੇ ਨੌਜਵਾਨ ਨੂੰ ਸਲੂਟ ਆ। ਲੋਕ ਕਹਿੰਦੇ ਆ ਕਿ ਪੰਜਾਬ ਪੁਲਿਸ ਬਹੁਤ ਜ਼ਿਆਦਾ ਮਾੜੀ ਹੈ। ਵਾਕਈ ਅੱਜ ਕਹਾਵਤ ਸੱਚ ਕਰਕੇ ਦਿਖਾਤੀ ਹੈ ਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਸਾਰੀ ਪੁਲਿਸ ਮਾੜੀ ਨਹੀਂ ਹੁੰਦੀ ਤੇ ਵਿੱਚ ਕੁਝ ਬੰਦੇ ਚੰਗੇ ਵੀ ਹੁੰਦੇ ਆ ਤੇ ਵਿੱਚ ਮਾੜੇ ਵੀ ਹੁੰਦੇ ਆ। ਉਹ ਮਾੜੇ ਜਿਹੜੇ ਹੁੰਦੇ ਆ, ਉਹ ਆਪਦਾ ਰੂਪ ਦਿਖਾਉਂਦੇ ਆ, ਜਿਹੜੇ ਚੰਗੇ ਹੁੰਦੇ ਆ, ਉਹ ਆਪਦਾ ਰੂਪ ਦਿਖਾਉਂਦੇ ਆ। ਆ ਪੰਜਾਬ ਪੁਲਿਸ ਦੇ ਨੌਜਵਾਨ ਨੂੰ ਸਲੂਟ ਆ। ਵੇਖੋ, ਇਹਨਾਂ ਨੇ ਕਿਰਾਏ ਤੇ ਮੰਗਾ ਕੇ ਟਰੈਕਟਰ ਦੇ ਪਿੱਛੇ ਕਰਾਹਾ ਪਾਇਆ ਹੋਇਆ। ਪਹਿਲਾਂ ਕਿਰਾਏ ਤੇ ਟਰੈਕਟਰ ਮੰਗਾਇਆ, ਫਿਰ ਇਸ ਦੇ ਪਿੱਛੇ ਕਰਾਹਾ ਪਾ ਕੇ ਉੱਤੇ ਬੈਠ ਕੇ ਨੌਜਵਾਨ ਵੇਖੋ ਰਸਤੇ ਨੂੰ ਕਿੱਦਾਂ ਚੌੜਾ ਕਰ ਰਿਹਾ ਕਿ ਜਿਹੜੇ ਨੌਜਵਾਨ ਆਉਣ ਜਾਣ ਵਾਲੇ ਰਸਤੇ ਦੇ ਵਿੱਚ ਲੰਘਦੇ ਨੇ, ਉਹਨਾਂ ਨੂੰ ਦਿੱਕਤ ਆ ਰਹੀ ਹੈ ਲੋਕਾਂ ਨੂੰ, ਕਿ ਕੋਈ ਇਸੇ ਤਰ੍ਹਾਂ ਦਾ ਹਾਦਸਾ ਨਾ ਵਾਪਰੇ, ਲੋਕਾਂ ਦਾ ਕੋਈ ਨੁਕਸਾਨ ਜਾਨੀ ਨਾ ਹੋਵੇ ਜਾਂ ਮਾਲੀ ਨੁਕਸਾਨ ਨਾ ਹੋਵੇ। ਇਹੋ ਜਿਹੇ ਪੰਜਾਬ ਪੁਲਿਸ ਬਾਰੇ ਤੁਹਾਡਾ ਕੀ ਖਿਆਲ ਆ? ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜੇ ਨੌਜਵਾਨ ਪੰਜਾਬ ਪੁਲਿਸ ਦੇ ਇਹੋ ਜਿਹੇ ਕੰਮ ਕਰਦੇ ਆ, ਇਹਨਾਂ ਨੂੰ ਸਲੂਟ ਕਰਨਾ ਚਾਹੀਦਾ। ਸਾਰੀ ਪੁਲਿਸ ਮਾੜੀ ਨਹੀਂ ਹੁੰਦੀ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਤੇ ਸਾਰੀ ਪੁਲਿਸ ਚੰਗੀ ਵੀ ਨਹੀਂ ਹੁੰਦੀ। ਜਿਹੜੇ ਇਹੋ ਜਿਹੇ ਨੌਜਵਾਨ ਚੰਗੇ ਕੰਮ ਕਰਦੇ ਆ ਤੇ ਇਹਨਾਂ ਨੂੰ ਮਾਣ ਸਨਮਾਨ ਵੀ ਕਰਨਾ ਚਾਹੀਦਾ। ਇਹਨਾਂ ਨੇ ਵੇਖੋ ਸੋਚਿਆ ਕਿ ਲੋਕ ਲੰਘ ਰਹੇ ਨੇ, ਰਸਤਾ ਭੀੜਾ ਹੈ, ਕੋਈ ਕਿਸੇ ਵਕਤ ਐਕਸੀਡੈਂਟ ਹੋ ਸਕਦਾ, ਪਰ ਇਹ ਨੌਜਵਾਨਾਂ ਨੇ ਸੋਚਿਆ ਕਿ ਆਪਾਂ ਇੱਕ ਟਰੈਕਟਰ ਮੰਗਾਈਏ ਕਿਰਾਏ ਤੇ। ਕਿਰਾਏ ਤੇ ਟਰੈਕਟਰ ਮੰਗਾਇਆ। ਵੇਖੋ, ਨੌਜਵਾਨ ਦੇ ਵਰਦੀ ਪਾਈ ਹੋਈ ਹੈ, ਜਮਾਂ ਨਹੀਂ ਇਹ ਕਿ ਮੈਂ ਲਿਬੜ ਜਾਊਂਗਾ, ਮੇਰੇ ਬੂਟ ਮਿੱਟੀ ਨਾਲ ਭਰ ਜਾਣਗੇ, ਮੇਰੀਆਂ ਜਰਾਬਾਂ ਭਰ ਜਾਣਗੀਆਂ, ਬਿਲਕੁਲ ਨਹੀਂ ਸੋਚਿਆ ਨੌਜਵਾਨ ਨੇ। ਹੱਥ ਦੇ ਵਿੱਚ ਕਸੀਆ ਫੜਿਆ ਹੋਇਆ ਕਿ ਥਾਂ ਨੂੰ ਪੱਧਰ ਕਰ ਰਿਹਾ। ਆਮ ਤੌਰ ਤੇ ਤਾਂ ਲੋਕ ਸੋਚਦੇ ਆ ਕਿ ਮੇਰੀ ਪੱਗ ਨਾ ਲਿਬੜ ਜੇ, ਮੇਰੀ ਵਰਦੀ ਨਾ ਲਿਬੜ ਜੇ, ਮੇਰੇ ਉੱਤੇ ਮਿੱਟੀ ਘੱਟਾ ਨਾ ਪੈ ਜੇ, ਮੇਰੇ ਧੂੜ ਨਾ ਪੈ ਜੇ, ਦੂਰ ਹੋ ਕੇ ਖੜ੍ਹਦੇ ਆ। ਵੇਖੋ, ਨੌਜਵਾਨ ਕਰਾਹੇ ਦੇ ਉੱਪਰ ਚੜ੍ਹ ਕੇ ਆਪ ਖੁਦ ਮਿੱਟੀ ਪੱਧਰ ਕਰ ਰਿਹਾ ਤੇ ਟਰੈਕਟਰ ਵਾਲੇ ਵੀਰ ਨੂੰ ਕਹਿ ਰਿਹਾ ਕਿ ਤੂੰ ਇੱਧਰਲੇ ਪਾਸੇ ਆਓ। ਇਹੋ ਜਿਹੇ ਨੌਜਵਾਨ ਪੰਜਾਬ ਪੁਲਿਸ ਦੇ ਜੋ ਵਧੀਆ ਕੰਮ ਕਰਦੇ ਆ, ਉਹਨਾਂ ਨੂੰ ਸਲੂਟ ਹੈ, ਕਰਨਾ ਵੀ ਚਾਹੀਦਾ, ਕਿਉਂਕਿ ਨੌਜਵਾਨ ਨੇ ਸੋਚਿਆ ਕਿ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ। ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਇਹ ਨੌਜਵਾਨ ਦੀ ਕੰਮ ਦੀ ਸ਼ਲਾਘਾ ਨੂੰ ਤੁਸੀਂ ਕਿਵੇਂ ਦੇਖਦੇ ਹੋ। ਨਵੀਂ ਵੀਡੀਓ ਦੇ ਨਾਲ ਫੇਰ ਮਿਲਾਂਗੇ ਜਲਦ, ਇਜਾਜ਼ਤ ਦਿਓ, ਧੰਨਵਾਦ।